ਸੰਗਤ ਜੀ ਸਾਰੇ ਫਤਿਹ ਬੁਲਾਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸੁਣ ਫਰਿਆਦ ਪੀਰਾਂ ਦਿਆ ਪੀਰਾ, ਮੈਂ ਆਖ ਸੁਣਾਵਾਂ ਕੀਨੂੰ ਹੋ। ਜੇ ਮੈਂ ਵਿੱਚ ਐਬ ਗੁਨਾਹ ਨਾ ਹੁੰਦੇ, ਤੂੰ ਬਖਸ਼ਾਂਦਾ ਕੀਨੂੰ ਹੋ। ਫੋਲ ਨ ਕਾਗਦ ਬਦੀਆਂ ਵਾਲੇ, ਦਰ ਤੋਂ ਤੱਕ ਨਾ ਮੈਨੂੰ। ਤੇਰੇ ਜਿਹਾ ਮੈਨੂੰ ਹੋਰ ਨਾ ਕੋਈ, ਮੈਂ ਜਿਹਾ ਲੱਖ ਤੈਨੂੰ। ਸਤਿਗੁਰ ਤੇਰੇ ਰਸਤੇ ਅੰਦਰ ਐ ਦਿਲ ਫਰਸ਼ ਵਿਛਾਵਾਂ, ਸੋਹਣੇ ਚਰਨ ਤੁਸਾਂ ਦਾ ਜੋੜਾ। ਇਹ ਦੋਏ ਨੈਣ ਬਣਾਵਾਂ, ਦੇਖ ਸਕਾਂ ਮੈਂ ਉਸ ਦੀਆਂ ਪਲਕਾਂ, ਦੇਖ ਸਕਾਂ ਮੈਂ ਉਸ ਦੀਆਂ ਪਲਕਾਂ, ਤਾਬ ਨਹੀਂ ਹੈ ਮੇਰੀ। ਜੀਵਨ ਦਾਤ ਜੋ ਦੇਵੈ ਮੈਨੂੰ, ਇੱਕੋ ਦਾਤ ਬਥੇਰੀ। ਕਿਧਰੇ ਸੋਫੀ ਕਿਤੇ ਕਲੰਦਰ, ਤਾਜਕ ਕਿਤੇ ਕਹਾਵੇ। ਚੋਜੀ ਪ੍ਰੀਤਮ ਮੇਰਾ ਸਹੀਓ, ਚੋਜੀ ਪ੍ਰੀਤਮ ਮੇਰਾ ਸਹੀਓ, ਪਲ ਪਲ ਰੂਪ ਦਿਖਾਵੇ। ਤੇਰੀ ਜ਼ਾਤ ਰੰਗੀਲੀ ਅੰਦਰ, ਤੇਰੀ ਜ਼ਾਤ ਰੰਗੀਲੀ ਅੰਦਰ, ਗੋਆ ਹੋਏ ਹੋਏ ਜੀਵੇ। ਨਾਮ ਤੇਰੇ ਦਾ ਮਧੂ ਪਿਆਲਾ, ਗਟ ਗਟ ਕਰਕੇ ਪੀਵੇ। ਭੁੱਲਿਆਂ ਨੂੰ ਸਾਰੇ ਜਪਿਓ, ਭੁੱਲਿਆਂ ਨੂੰ ਮਾਰਗ ਪਾਵੈ ਸਤਿਗੁਰ। ਭੁੱਲਿਆਂ ਨੂੰ, ਭੁੱਲਿਆਂ ਨੂੰ, ਭੁੱਲਿਆਂ ਨੂੰ ਮਾਰਗ ਪਾਵੈ ਸਤਿਗੁਰ। ਭੁੱਲਿਆਂ ਨੂੰ, ਭੁੱਲਿਆਂ
ਭੁੱਲਿਆਂ ਨੂੰ, ਭੁੱਲਿਆਂ ਨੂੰ ਮਾਰਗ ਪਾਵੈ ਸਤਿਗੁਰ। ਭੁੱਲਿਆਂ ਨੂੰ, ਭੁੱਲਿਆਂ ਨੂੰ, ਭੁੱਲਿਆਂ ਨੂੰ ਮਾਰਗ ਪਾਵੈ ਸਤਿਗੁਰ।
ਹਾਂ ਭੁੱਲਿਆਂ ਭੁੱਲਿਆਂ ਨੂੰ ਮਾਰਗ
ਭੁੱਲਿਆਂ ਨੂੰ, ਨੂੰ, ਭੁੱਲਿਆਂ ਨੂੰ ਮਾਰਗ ਪਾਵੈ ਸਤਿਗੁਰੂ ਭੁੱਲਿਆਂ ਨੂੰ, ਭੁੱਲਿਆਂ ਨੂੰ, ਭੁੱਲਿਆਂ ਨੂੰ ਮਾਰਗ ਪਾਵੈ ਸਤਿਗੁਰੂ ਭੁੱਲਿਆਂ ਨੂੰ,
ਬੋਲੋ। ਹਾਂ ਭੁੱਲਿਆਂ ਜੀ, ਭੁੱਲਿਆਂ ਨੂੰ ਭੁੱਲਿਆਂ ਨੂੰ ਮਾਰਗ ਪਾਵੇ Sahib ਭੁੱਲਿਆਂ ਨੂੰ, ਭੁੱਲਿਆਂ ਭੁੱਲਿਆਂ ਨੂੰ ਮਾਰਗ ਸਤਿਗੁਰ ਭੁੱਲਿਆਂ ਨੂੰ, ਭੁੱਲਿਆਂ
ਭੁੱਲਿਆਂ ਨੂੰ, ਭੁੱਲਿਆਂ ਨੂੰ ਮਾਰਗ ਪਾਵੈ ਸਤਿਗੁਰੂ ਭੁੱਲਿਆਂ ਨੂੰ, ਭੁੱਲਿਆਂ ਨੂੰ, ਭੁੱਲਿਆਂ ਨੂੰ ਮਾਰਗ ਪਾਵੈ ਸਤਿਗੁਰੂ ਭੁੱਲਿਆਂ ਨੂੰ, ਭੁੱਲਿਆਂ ਨੂੰ, ਭੁੱਲਿਆਂ ਨੂੰ ਮਾਰਗ ਪਾਵੈ ਸਤਿਗੁਰੂ ਭੁੱਲਿਆਂ ਨੂੰ, ਭੁੱਲਿਆਂ ਨੂੰ, ਭੁੱਲਿਆਂ ਨੂੰ ਮਾਰਗ ਪਾਵੈ ਸਤਿਗੁਰੂ ਭੁੱਲਿਆਂ ਨੂੰ।
ਹਾਂ ਭੁੱਲਿਆਂ ਬੋਲੋ। ਭੂਲੇ ਮਾਰਗ ਜਿਨੇ ਬਤਾਇਆ, ਭੂਲੇ ਮਾਰਗ ਜਿਨੇ ਬਤਾਇਆ,
ਉਹ ਭੁੱਲੇ ਮਾਰਗ ਕਿਵੇਂ ਬਤਾਇਆ, ਭੁੱਲੇ ਮਾਰਗ ਕਿਵੇਂ ਬਤਾਇਆ, ਭੁੱਲੇ ਮਾਰਗ ਕਿਵੇਂ ਬਤਾਇਆ, ਭੁੱਲੇ ਮਾਰਗ ਕਿਵੇਂ ਬਤਾਇਆ।
ਐਸਾ ਗੁਰ ਵਡ ਭਾਗੀ, ਐਸਾ ਗੁਰ ਵਡ ਭਾਗੀ ਪਾਇਆ।
ਓ ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ।
ਭੁੱਲਿਆਂ ਨੂੰ ਭੁੱਲਿਆਂ ਨੂੰ ਭੁੱਲਿਆਂ ਨੂੰ ਮਾਰਗ ਪਾਵੇ ਸਤਿਗੁਰ ਭੁੱਲਿਆਂ ਨੂੰ, ਭੁੱਲਿਆਂ ਭੁੱਲਿਆਂ ਨੂੰ ਮਾਰਗ Sahib ਭੁੱਲਿਆਂ ਨੂੰ, ਭੁੱਲਿਆਂ
ਭੁੱਲਿਆਂ ਨੂੰ, ਭੁੱਲਿਆਂ ਨੂੰ ਮਾਰਗ ਪਾਵੈ ਸਤਿਗੁਰੂ ਭੁੱਲਿਆਂ ਨੂੰ, ਭੁੱਲਿਆਂ ਨੂੰ, ਭੁੱਲਿਆਂ ਨੂੰ ਮਾਰਗ ਪਾਵੈ ਸਤਿਗੁਰੂ ਭੁੱਲਿਆਂ ਨੂੰ, ਭੁੱਲਿਆਂ ਨੂੰ, ਭੁੱਲਿਆਂ ਨੂੰ ਮਾਰਗ ਪਾਵੈ ਸਤਿਗੁਰੂ ਭੁੱਲਿਆਂ ਨੂੰ, ਭੁੱਲਿਆਂ ਨੂੰ, ਭੁੱਲਿਆਂ ਨੂੰ ਮਾਰਗ ਪਾਵੈ ਸਤਿਗੁਰੂ ਭੁੱਲਿਆਂ ਨੂੰ।
ਜੀ, ਭੁੱਲਿਆਂ ਹਾਂ ਭੁੱਲਿਆਂ। ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ
ਐਸਾ ਗੁਰ ਵਡ ਭਾਗੀ ਪਾਇਆ।
ਸਿਮਰ ਸਿਮਰ ਮਨ ਸਦਾ ਚਤਾਰੇ, ਵਸ ਰਹੇ ਹਿਰਦੇ ਗੁਰ ਚਰਨ ਪਿਆਰੇ। ਸਤਸੰਗੀਓ, ਆਪ ਜੀ ਨੂੰ ਸਾਰਿਆਂ ਨੂੰ ਪਤਾ ਹੈ ਇਹ ਅਪ੍ਰੈਲ ਦਾ ਮਹੀਨਾ, ਜਿਉਂ ਸੱਤ ਅਪ੍ਰੈਲ ਅੱਠ ਅਪ੍ਰੈਲ ਆਈ ਹੈ, ਪਿਛਲੇ ਸਾਲ ਸੰਗਤਾਂ ਨੂੰ ਪਤਾ ਲੱਗਿਆ, ਤਕਰੀਬਨ ਸਾਲ ਹੋ ਗਏ, ਸਮਾਂ ਗੁਜ਼ਰਦਾ ਤੁਰਿਆ ਜਾ ਰਿਹਾ, ਲੰਘਦਾ ਤੁਰਿਆ ਜਾ ਰਿਹਾ, ਵਕਤ ਖੜਾਇਆ ਹੀ ਨਹੀਂ ਖੜਦਾ। ਇਸੇ ਸਟੇਜ ਤੇ ਗੂੰਜਾਂ ਪੈਂਦੀਆਂ ਸਨ ਨਾਮ ਦੀਆਂ, ਧੁਨਾਂ ਉੱਠਦੀਆਂ ਸਨ। ਉਹ ਹੀਰੇ ਬੜਮੁੱਲੇ ਬਚਨ ਮਹਾਂਪੁਰਖ ਭਿੱਜੇ ਹੋਏ ਬਚਨ ਸਾਡੇ ਦਰਮਿਆਨ ਸੁੱਟਦੇ ਸਨ। ਅੱਜ ਉਹਨਾਂ ਦੀ ਯਾਦ ਵਿੱਚ ਸਾਡੇ ਅਤੀ ਸਤਿਕਾਰਯੋਗ Sant ਜੀ ਮਹਾਰਾਜ ਭੇਵੇ ਵਾਲੇ ਮਹਾਂਪੁਰਖਾਂ ਦੀ ਮਿੱਠੜੀ ਯਾਦ ਨੂੰ ਤਾਜ਼ਾ ਕਰਦੇ ਆ ਉਹਨਾਂ ਦੇ ਸਾਰੇ ਪਿਆਰ ਵਾਲੇ ਵਿਹੰਗਮ ਬਾਬਾ ਮੋਹਨ ਸਿੰਘ ਜੀ ਲੰਗਰਾਂ ਵਾਲੇ, ਬਾਬਾ ਮਣੀ ਸਿੰਘ ਜੀ, ਹੋਰ ਸਾਰੇ ਪਿਆਰ ਵਾਲੇ ਜਿਤਨੇ Baba ਜੀ ਦਾ ਪਰਿਵਾਰ ਹੈ, ਬਾਹਰੋਂ ਆਈਆਂ Sikh ਸੰਗਤਾਂ ਦੇਸਾਂ ਪ੍ਰਦੇਸਾਂ ਤੋਂ ਸ਼ਬ ਸ਼ਰਧਾ ਤੇ ਭਾਵਨਾ ਦੇ ਫੁੱਲ ਲੈ ਕੇ ਆਏ ਆ। ਬੋਲੋ ਸਤਨਾਮ।
ਵਾਹਿਗੁਰੂ।
ਫਿਰ ਗੱਜ ਕੇ ਕਹਿ ਦੋ ਸਤਨਾਮ ਸ਼੍ਰੀ
ਵਾਹਿਗੁਰੂ।
ਬੜੇ ਲੰਮੇ ਸਮੇਂ ਤੋਂ ਹਾਜ਼ਰੀ ਭਰ ਰਹੇ ਹੋ, ਅਸਾਂ ਤੇ ਸਮਾਂ ਲਗਾ ਕੇ ਚਲਾ ਜਾਣਾ ਹੈ। ਉਸਾ ਦਿਨ ਰਾਤ ਇੱਕ ਕੀਤਾ ਹੈ Baba ਜੀ ਦੇ ਪਿਆਰ ਵਿੱਚ, ਪਰ ਲੰਮਾ ਸਮਾਂ, ਬਹੁਤ ਲੰਮਾ ਸਮਾਂ ਨਾਲ ਵਿਚਰਨ ਦਾ ਸਮਾਂ ਰੋਹੀ Sahib ਮਹਾਂਪੁਰਖ ਵੀ ਦੱਸ ਕੇ ਗਏ ਆ ਸਾਰੀਆਂ ਉਹਨਾਂ ਦੀਆਂ ਖੇਡਾਂ। ਜਦੋਂ ਵੀ ਕਿਤੇ ਨਾਲ ਸਫ਼ਰ ਕਰਨਾ ਮਹਾਂਪੁਰਖਾਂ ਦੇ, ਸੁਣਦੇ ਹੁੰਦੇ ਸਾਂ, ਪੜ੍ਹਦੇ ਹੁੰਦੇ ਸਾਂ, ਦੁਨੀਆ ਕੀ ਜਾਣੇ ਵੀ ਸਾਧੂ ਸੁੱਤੇ ਹੈ ਕਿ ਜਾਗਦੇ। ਪੜ੍ਹਿਆ ਵੀ ਬੜਾ ਤੇ ਸੁਣਿਆ ਵੀ ਬੜਾ। ਸੱਚਮੁੱਚ ਇਹਨਾਂ ਅੱਖਾਂ ਨਾਲ ਸਰੀਰ ਨੇ ਤੱਕਿਆ, ਮੈਂ ਮਹਾਂਪੁਰਖ Sant Baba ਜੀ ਭੇਵੇ ਵਾਲੇ ਕਦੇ ਸੁੱਤੇ ਨਹੀਂ ਵੇਖੇ। ਜਦੋਂ ਵੀ ਕਿਤੇ ਸਫ਼ਰ 'ਚ ਜਾ ਕਿਤੇ ਬੈਠਣਾ, ਮਾੜਾ ਜਿਹਾ ਮਹਾਂਪੁਰਖਾਂ ਨੇਤਰ ਬੰਦ ਕਰਨੇ, ਅਸੀਂ ਹੌਲੀ ਹੌਲੀ ਗੱਲਾਂ ਕਰਨੀਆਂ ਸ਼ੁਰੂ, ਬਚਨ ਕਰਨੇ ਸ਼ੁਰੂ। ਝੱਟ ਹੀ ਕਹਿਣਾ, Baba ਕੀ ਗੱਲ ਭਾਈ? ਨਹੀਂ ਮਹਾਰਾਜ ਤਾਂ ਆਪ ਦੇ, ਯਾਨੀ ਇਤਨੀ ਫੁਰਤੀ ਸੀ, ਇਤਨਾ ਸਰੀਰ ਵਿੱਚ ਐਨਰਜੀ ਸੀ, ਕਦੇ ਉਹਨਾਂ ਨੂੰ ਸੁੱਤਿਆਂ ਨਹੀਂ ਵੇਖਿਆ। ਸੁਣ ਜੋ ਸਮਾਧ ਲੱਗੀ ਨਾਲ ਪਰਮਾਤਮਾ ਦੇ, ਦੁਨੀਆ ਕੀ ਜਾਣੇ ਵੇ ਸੁੱਤੇ ਆ ਕੇ ਜਾਗਦੇ। ਅੱਜ ਉਹਨਾਂ ਦਾ ਪਿਆਰ ਲੈ ਕੇ ਚੱਲੇ ਹੋਏ, ਉਹਨਾਂ ਦੀ ਜ਼ਾਤ ਸਾਡੇ ਦਿਲਾਂ ਵਿੱਚ ਹਮੇਸ਼ਾ ਬਣੀ ਤੇ ਬਣੀ ਰਹੇਗੀ। ਵੇਖਿਆ ਨਾ ਜਦੋਂ Sant ਮਹਾਰਾਜ ਸਰੀਰ ਆਪਾਂ ਲੈ ਕੇ ਗਏ ਸੀ, ਕਿਵੇਂ ਹਾਲ ਸੀ ਪਾਗਲਾਂ ਵਰਗੀ। ਬਾਬਾ ਕਰਮ Singh ਜੀ, ਬਾਬਾ ਇਕਬਾਲ Singh ਜੀ, ਮਹਾਰਾਜ ਜੀ ਦੇ ਡਰਾਈਵਰ ਬਾਬਾ ਮਨੀ ਸਿੰਘ ਜੀ ਦੀ ਹਾਲਾਤ, ਭਾਈ ਓਮਕਾਰ Singh ਜੀ ਲੰਡਨ ਤੋਂ, ਡਾਕਟਰ Sahib ਹੋਰੀ, ਕਿਤਨਾ ਕਿਹਨਾਂ ਕਿਹਨਾਂ ਪ੍ਰੇਮੀਆਂ ਦਾ ਲਾਭ ਲਾਵਾ ਅੱਖਾਂ ਨਾਲ ਤੱਕਿਆ ਵੀ ਕਿਵੇਂ ਛੱਡ ਕੇ ਜਾਵਾਂਗੇ ਸਰੀਰ ਨੂੰ। ਦੱਸਦੇ ਗੁਰਦੇਵ ਮਹਾਂਪੁਰਖ ਰਾੜਾ Sahib ਧਾਰਨਾ ਪੜ੍ਹਦੇ, ਜਿਹੜੀ ਦੇਹੀ ਮੱਖਣਾ ਦੇ ਨਾਲ ਪਾਲੀ, ਮੱਛੀਆਂ ਹਵਾਲੇ ਛੱਡਤੀ।
ਦੇਹੀ ਮੱਖਣਾ ਦੇ ਨਾਲ ਪਾਲ, ਮੱਛੀਆਂ ਹਵਾਲੇ ਛੱਡ ਦੀ।
ਉਹ ਤੇਰੀ ਦੇਹੀ ਮੱਖਣਾ ਨਾਲ ਪਾਲੀ ਮੱਛੀਆਂ ਹਵਾਲੇ ਕਰਤੀ। ਤੇਰੀ ਦੇਹੀ ਮੱਖਣਾ ਨਾਲ ਪਾਲੀ ਮੱਛੀਆਂ ਹਵਾਲੇ ਕਰਤੀ।
ਮੱਛੀਆਂ ਹਵਾਲੇ
ਤੇਰੀ ਦੇਹੀ ਮੱਖਣਾ ਨਾਲ ਪਾਲੇ ਮੱਛੀਆਂ ਹਵਾਲੇ ਕਰਤੀ।
ਦੇਹੀ ਮੱਖਣਾ ਦੇ ਨਾਲ ਪਾਲ, ਮੱਛੀਆਂ ਹਵਾਲੇ, ਜਿਹੜੀ ਦੇਹੀ ਮੱਖਣਾ ਦੇ ਨਾਲ ਪਾਲ, ਮੱਛੀਆਂ ਹਵਾਲੇ ਛੱਡ ਦੀ।
ਤੇਰੀ ਦੇਹੀ ਮੱਖਣਾ ਨਾਲ ਪਾਲੀ ਮੱਛੀਆਂ ਹਵਾਲੇ ਛੱਡਤੀ। ਤੇਰੀ ਦੇਹੀ ਮੱਖਣਾ ਨਾਲ ਪਾਲੀ ਮੱਛੀਆਂ ਹਵਾਲੇ ਕਰਤੀ। ਨਾਲ ਪਾਲੀ ਮੱਛੀਆਂ ਹਵਾਲੇ ਕਰਤੀ। ਤੇਰੀ ਦੇਹੀ ਮੱਖਣਾ ਨਾਲ ਪਾਲੀ ਮੱਛੀਆਂ ਹਵਾਲੇ ਕਰਤੀ।
ਜਬ ਜਰੀਆ ਤਬ ਹੋਏ ਭਸਮ ਧਨ, ਰਹੈ ਕਿਰਮ ਦਿਲ ਖਾਈ। ਪਿਆਰਿਓ ਚਲੋ ਚਲੀ ਦਾ ਮੇਲਾ, ਸਭਨਾਂ ਨੇ ਇਥੋਂ ਤੁਰ ਜਾਣਾ। ਇੱਥੇ ਵੱਡੇ ਵੱਡੇ ਰਾਜੇ ਮਹਾਰਾਜੇ ਨਾ ਰਹੇ, ਬੜੇ ਬੜੇ ਧਨਾਢ ਪੁਰਸ਼ ਨਾ ਰਹੇ। ਕਾਹਦਾ ਮਾਨ ਕਰੇ ਨਾ ਮੂਰਖ, ਆਖਰ ਹਸਬ ਝਾੜ ਚੱਲੇ। ਛੋੜ ਛੋੜ ਕੇ ਤੁਰ ਗਈ ਸਗਲੀ, ਸਾਧੂ Sant ਪੁਕਾਰ ਚੱਲੇ। ਨਾਮ ਜਿਨ੍ਹਾਂ ਦਾ ਜਪਦੀ ਖਲਕਤ, ਰਾਮ ਕ੍ਰਿਸ਼ਨ ਅਵਤਾਰ ਚੱਲੇ। ਦਸ ਹਜ਼ਾਰ ਹਾਥੀ ਦੀ ਤਾਕਤ, ਅੰਤ ਦੁਸ਼ਾਸਨ ਹਾਰ ਚੱਲੇ। ਆਏ ਖਾਲੀ ਟੁਰ ਗਏ ਖਾਲੀ, ਝੂਠਾ ਕਰ ਕਰ ਤਕਰਾਰ ਚੱਲੇ। ਇੱਕ ਪਲ ਦੇਣ ਵਿਛੋੜਾ ਨਹੀਂ, ਉਹ ਵੀ ਪਿਆਰੇ ਸਾਰ ਚੱਲੇ। ਉਹ ਵੀ ਸਾਨੂੰ ਛੁੱਟ ਕੇ ਤੁਰ ਗਏ। ਜੇ ਹਮੇਸ਼ਾ ਨਾਲ ਰਹਿੰਦੇ ਸਨ, ਹਮੇਸ਼ਾ ਬੋਲਦੇ ਰਹਿੰਦੇ, ਬਲਿਆਓ ਪੰਜ ਭੈਣੀਆਂ ਵਾਲੇ Sant, ਫਲਾਣੇ Sant ਕਿੱਥੇ ਹੈ? ਜਿਵੇਂ ਮਾਂ ਆਪਣੇ ਪੁੱਤਰਾਂ ਨੂੰ ਪਿਆ ਆਵਾਜ਼ਾਂ ਮਾਰਦੀ, ਇਸ ਤਰ੍ਹਾਂ ਮਹਾਂਪੁਰਖ ਆਵਾਜ਼ਾਂ ਮਾਰਦੇ ਸਨ ਆਪਣੇ ਪਿਆਰ ਵਾਲੇ ਸਖੀਆਂ ਨੂੰ, ਯਾਦ ਕਰਦੇ ਸਨ। ਉਹ ਕਿਵੇਂ ਭੁੱਲ ਜਾਵਾਂਗੇ ਸਮਾਂ।
ਕਿਤੇ ਗੱਡੀ 'ਚ ਜਾਣਾ, ਮਹਾਂਪੁਰਖਾਂ ਨੇ ਮੂੰਹ ਵਿੱਚ ਆਪ ਗਰਾਈਆਂ ਪਾਉਣੀਆਂ, ਆਪ ਪਦਾਰਥ ਪਾਉਣੇ। ਡਰਾਈਵਰ ਸੀ ਕਰਮ Singh Baba ਜੀ, ਉਹਨਾਂ ਦੇ ਮੁਖ ਵਿੱਚ ਅਕਵਾਲ, ਸਾਰਿਆਂ ਦੇ ਮੁਖ ਵਿੱਚ ਪਿਆਰ ਦੇਣਾ ਮਹਾਂਪੁਰਖਾਂ ਨੇ। ਇਕੱਠੇ ਬਰਥਡੇ ਕਦੇ ਮਨਾਉਣੇ, ਕਦੇ ਨਵੇਂ ਸਾਲ ਗੱਡੀਆਂ 'ਚ। ਕਿਹੋ ਜਿਹਾ ਸਮਾਂ ਅੱਜ ਅੱਖਾਂ ਦੇ ਸਾਹਮਣੇ ਜਦੋਂ ਯਾਦਾਂ ਆਉਂਦੀਆਂ। ਪਰ ਪਿਆਰਿਓ, ਜਦੋਂ ਰਾੜਾ Sahib Sant ਮਹਾਰਾਜ ਜੀਆਂ ਨੇ ਵੱਡਿਆਂ ਨੇ ਜਾਣਾ, Sant ਮਹਾਰਾਜ ਮਲੂਕੇ ਵਾਲਿਆਂ ਨੇ, ਤੇ Sant ਮਹਾਰਾਜ ਜੀ ਨੇ ਆਪਣੇ ਸਮੇਂ 'ਚੋਂ ਉਚੇਚਾ ਸਮਾਂ ਦੇਣਾ ਵੱਡਿਆਂ ਨੇ ਵੀ Sant ਮਲੂਕੇ ਵਾਲੇ ਲਾਈ ਰੱਖੋ ਜਿੰਨਾ ਚਿਰ ਅਸੀਂ ਨਹੀਂ ਆਵਾਂਗੇ। ਮੈਨੂੰ ਜਾਂਦੇ ਇਹ ਚੇਚਾ ਕਹਿ ਕੇ ਗਏ ਐ Sant ਮਹਾਰਾਜ ਮਲੂਕੇ ਵਾਲੇ, ਕਹਿੰਦੇ ਬੇਟਾ ਰਾੜਾ Sahib ਜ਼ਰੂਰ ਹਾਜ਼ਰੀ ਭਰਨੀ ਹੈ, ਸਮੇਂ ਦਾ ਖਿਆਲ ਨਹੀਂ ਰੱਖਣਾ, ਸਮਾਂ ਮਿਲੇ ਨਾ ਮਿਲੇ, ਸਮੇਂ ਦਾ ਫੁਰਨਾ ਬਣਾ ਕੇ ਨਹੀਂ ਜਾਣਾ। ਕਈ ਵਾਰੀ ਬੜੀਆਂ ਮਜਬੂਰੀਆਂ ਹੋ ਜਾਂਦੀਆਂ ਨੇ ਸਟੇਜ ਦੀਆਂ, ਪਰ ਤੁਸਾਂ ਸ਼ਰਧਾ ਨਾਲ ਜਾਣਾ ਚੱਲ ਕੇ। ਰਾੜਾ Sahib ਜਾਂਦੇ ਰਹੇ। ਫਿਰ ਇੱਥੋਂ ਮਹਾਂਪੁਰਖਾਂ ਦਾ ਬੇਅੰਤ ਪਿਆਰ ਮਿਲਿਆ। ਮੈਂ ਇੱਥੇ ਸਮਾਂ ਲਾਉਣ ਨਹੀਂ ਆਉਂਦਾ, ਮੈਂ ਤਾਂ ਇੱਥੇ ਤੀਰਥ ਬਣੀ ਧਰਤੀ ਦੀ ਚਰਨ ਧੂੜ ਲੈਣ ਵਾਸਤੇ ਆਉਂਦਾ, ਕਿਉਂਕਿ ਜਿੱਥੇ ਸਾਧੂ ਤਪ ਕਰ ਜਾਏ, ਜੋਗੀ ਤੱਕ ਕਦਮ ਵੀ ਧਰ ਜਾਏ ਨਾ, ਕਿ ਕਦਮ ਵੀ, ਰੱਬ ਦਾ ਪਿਆਰਾ ਧਰਤੀ ਨੂੰ ਤੀਰਥ ਬਣਾ ਦਿੰਦਾ। ਪਰ ਜਿੱਥੇ ਬੰਦਗੀ ਕਰ ਜਾਏ, ਫਿਰ ਤਾਂ ਉੱਥੇ ਕਹਿਣ ਦੀਆਂ ਬਾਤਾਂ ਬੜੀਆਂ ਦੂਰ ਦੀਆਂ ਬਾਤਾਂ। ਉਹ ਤਾਂ ਧਰਤੀ ਫਿਰ ਬੈਕੁੰਠ ਆਨੰਦ ਬਣ ਜਾਂਦਾ ਹੈ। ਅਠਸਠ ਤੀਰਥ ਜਹ ਸਾਧ ਭਗਤ ਰਹਿ, ਤਹਾਂ ਬੈਕੁੰਠ ਜੈ ਨਾਮ ਉਚਰੈ। ਇਤਨੇ ਬੇਪਰਵਾਹੀ ਸਾਧੂ, ਬੇਪਰਵਾਹ ਸਦਾ ਰੰਗ ਹਰ ਕੇ ਤਾਕੋ ਪਾਕ ਸੁਆਮੀ। ਰੰਗ ਹੱਸਦੇ ਰੰਗਾਂ ਵਿੱਚ ਰੋਂਦੇ ਬਈ, ਰੰਗ ਹੱਸਦੇ ਹੱਸਦੇ ਰੰਗਾਂ ਵਿੱਚ, ਪਰਵਾਹ ਨਾ ਕਿਸੇ ਦੀ ਰੱਖਦੇ ਸਾਧੂ ਪਿਆਰੇ, ਪਰਵਾਹ ਨਾ ਕਿਸੇ ਦੀ ਰੱਖਦੇ ਰੰਗ ਹੱਸਦੇ।
ਉਹ ਰੰਗ ਹੱਸਦੇ ਰੰਗਾਂ ਵਿੱਚ ਰੋਂਦੇ, ਰੰਗ ਹੱਸਦੇ ਹੱਸਦੇ ਰੰਗਾਂ ਵਿੱਚ ਰੋਂਦੇ, ਪਰਵਾਹ ਨਾ ਕਿਸੇ ਦੀ ਕਰਦੇ ਸਾਧੂ ਸਾਧੂ, ਪਰਵਾਹ ਨਾ ਕਿਸੇ ਦੀ ਕਰਦੇ, ਰੰਗ ਹੱਸਦੇ ਹੱਸਦੇ ਰੰਗਾਂ ਵਿੱਚ ਰੰਗ ਹੱਸਦੇ ਹੱਸਦੇ ਰੰਗਾਂ ਵਿੱਚ ਰੋਂਦੇ, ਪਰਵਾਹ ਨਾ ਕਿਸੇ ਦੀ ਕਰਦੇ ਸਾਧੂ ਸਾਧੂ, ਪਰਵਾਹ ਨਾ ਕਿਸੇ ਦੀ ਕਰਦੇ, ਰੰਗ ਹੱਸਦੇ।
ਹੱਸਦੇ ਰੰਗਾਂ ਵਿੱਚ ਰੋਂਦੇ ਬਈ, ਰੰਗ ਹੱਸਦੇ ਰੰਗ ਹੱਸੈ ਰੰਗ ਰੋਵੈ ਚੁੱਪ ਪੀ ਕਰ ਜਾਏ, ਪਰਵਾਹ ਨਾਹੀ ਕਿਸੇ ਕੇਰੀ ਬਾਝ ਸੱਚੇ ਨਾ। ਇਤਨੀ ਬੇਪਰਵਾਹੀ, ਬੜੇ ਬੜੇ ਧਨਾੜ, ਬੜੇ ਬੜੇ ਮਾਇਆਧਾਰੀ, ਬੜੇ ਬੜੀਆਂ ਤਾਕਤਾਂ ਵਾਲੇ ਮਹਾਰਾਜ Sant ਮਹਾਰਾਜ ਜੀ ਅੱਗੇ ਕੋਈ ਬੋਲ ਨਹੀਂ ਸੀ ਸਕਦੇ, ਹੌਸਲਾ ਨਹੀਂ ਸੀ ਕਿਸੇ ਦਾ ਗੱਲ ਕਰਨ ਦਾ।
ਬੇਪਰਵਾਹ ਸਦਾ ਰੰਗ ਹਰ ਕੇ। ਅੱਜ ਉਹ ਸਾਡੇ ਪਾਸ ਸਾਨੂੰ ਸਰੀਰ ਕਰਕੇ ਉੱਲਾ ਦੇ ਗਏ। ਬੇਪਰਵਾਹ ਦਿਲਾਂ ਦੇ ਜਾਨੀ, ਜਿੱਥੇ ਵੀ ਕਿਤੇ ਲੰਗਰ ਦੀ ਜਾਂ ਕਿਤੇ ਆਫਤ ਪਈ ਜਾਂ ਕਿਤੇ ਦੁੱਖ ਪੀੜਾ ਸੰਸਾਰ ਨੂੰ, ਮਹਾਂਪੁਰਖ ਸਭ ਤੋਂ ਪਹਿਲਾਂ ਭੇਵੇ ਵਾਲੇ ਮਹਾਂਪੁਰਖ। ਬੋਲੋ ਸਤਨਾਮ ਬੇਪਰਵਾਹ ਦਿਲਾਂ ਦੇ ਜਾਨੀ, ਬਈ ਦਰਦੀ ਸੀ ਦੁਖੀਆਂ ਦੇ, ਪਰਵਾਹ ਦਿਲਾਂ ਦੇ, ਦਰਦੀ ਸੀ ਦੁਖੀਆਂ ਦੇ,
waheguru. ਓ ਬੇਪਰਵਾਹ ਦੇ ਜਾਨੀ, ਦਰਦੀ ਹੀ ਦੁਨੀਆ ਦੇ
ਦਰਦੀ ਸੀ ਦੁਖੀਆਂ, ਬੇਪਰਵਾਹ ਦਿਲਾਂ ਦੇ,
ਜਾਨੀ, ਦਰਦੀ ਸੀ ਦੁਨੀਆ ਦੇ ਜਾਨੀ, ਦਰਦੀ ਸੀ ਦੁਨੀਆ ਦੇ।
ਦਰਦੀ ਸੀ ਦੁਖੀਆਂ, ਓ ਦਰਦੀ ਸੀ ਦੁਖੀਆਂ,
ਵਾਸ ਦੇ ਜਾਨੀ, ਦਰਦੀ ਦੁਖੀਆਂ ਦੇ,
ਦਰਦ ਸੀ ਜੀ ਦੁਖੀਆਂ ਦੇ, ਉਹ ਦਰਦੀ ਨੇ ਜੀ ਦੁਖੀਆਂ ਦੇ,
ਓ ਦਰਦੀ ਓ ਦੁਖੀਆਂ ਦੇ, ਓ ਦਰਦੀ ਜੀ ਓ ਦੁਖੀਆਂ ਦੇ, ਦਰਦੀ ਓ ਦੁਖੀਆਂ ਦੇ,
ਦੁਖੀਆਂ ਦੁਖੀਆਂ ਦੁਖੀਆਂ, ਦਰਦ ਸੀ ਜੀ
ਦਰਦੀ ਓ ਦੁਖੀਆਂ ਦੇ,
ਬੇਪਰਵਾਹ ਦਿਲਾਂ ਦੇ ਜਾਨੀ, ਦਰਦੀ ਸੀ ਦੁਖੀਆਂ, ਬੇਪਰਵਾਹ ਦਿਲਾਂ ਦੇ ਜਾਨੀ,
ਓ ਦਰਦੀ ਦੁਖੀਆਂ ਦੇ, ਓ ਦਰਦੀ ਸੀ ਦੁਖੀਆਂ ਦੇ,
ਬੇਪਰਵਾਹ ਦਿਲਾਂ ਦੇ ਜਾਨੀ, ਦਰਦੀ ਸੀ
ਨੀ ਦਰਦੀ ਦੁਖੀਆਂ ਦੇ,
ਦਰਦੀ ਸੀ।
ਸੀ ਦੁਖੀਆਂ ਦੇ।
ਬੇਪਰਵਾਹ ਸਦਾ ਰੰਗ ਹਰ ਕੇ ਤਾਕੋ ਪਾਕ ਸੁਆਮੀ। ਅੱਜ ਉਹ ਮਹਾਂਪੁਰਖ ਜਿਨ੍ਹਾਂ ਦੀਆਂ ਯਾਦਾਂ ਸਾਡੇ ਦਿਲਾਂ ਵਿੱਚ, ਉਜਾਲੇ ਆਪਣੀ ਯਾਦੋਂ ਕੋ ਹਮਾਰੇ ਪਾਸ ਰਹਿਣੇ ਦੋ, ਨਾ ਜਾਣੇ ਕਿਸ ਗਲੀ ਜ਼ਿੰਦਗੀ ਕੀ ਸ਼ਾਮ ਹੋ ਜਾਏ, ਖਬਰੇ ਕਿਹੜੇ ਦੇਸ਼, ਕਿਹੜੀ ਗਲੀ ਮੁਹੱਲੇ, ਕਿਹੜੀ ਕੰਟਰੀ ਵਿੱਚ ਆਪਣਾ ਜ਼ਿੰਦਗੀ ਦਾ ਅੰਤਮ ਸੂਰਜ ਛਿਪ ਜਾਏ। ਉਹ ਚੜ੍ਹਿਆ ਸੂਰਜ ਉੜਮਣ ਟਾਂਡੇ ਵੱਲ ਮਹਾਂਪੁਰਖਾਂ ਨੇ ਇਸ਼ਾਰਾ ਕੀਤਾ, ਇੱਥੇ ਸਾਡਾ ਇੱਧਰ ਪਿੰਡ ਹੈ। ਉਧਰੋਂ ਚੜ੍ਹਿਆ ਸੂਰਜ ਤੇ ਮੋਹਾਲੀ ਸ਼ਹਿਰ ਵਿੱਚ ਆ ਕੇ ਜਾ ਛੁਪਿਆ, ਓਹਲਾ ਦੇ ਗਿਆ ਉਹ ਸੱਚ ਦਾ ਚੰਦਰਮਾ। Sant ਮਹਾਰਾਜ ਜੀ ਸ਼ਬਦ ਪੜਿਆ ਕਰਦੇ, ਸੇਈ ਪਿਆਰੇ ਮੇਲੋ, ਆਪਾਂ ਰੋਜ਼ ਅਰਦਾਸ ਕਰਦੇ ਆ ਮਹਾਰਾਜ, ਸੇਈ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਉਹਨਾਂ ਪ੍ਰਭੂ ਪਿਆਰਿਆਂ ਦੀ ਸੰਗਤ ਬਖਸ਼ੋ ਜਿਨ੍ਹਾਂ ਦੇ ਮਿਲਣੇ ਕਰਕੇ ਧੁਰ ਦਰਗਾਹ ਦੀ ਸਮੱਤ ਮਿਲੇ ਤੇ Sikhi ਸਿਦਕ ਦੀ ਪ੍ਰਾਪਤੀ ਹੋਵੇ। ਪਿਆਰਿਓ, ਮਹਾਂਪੁਰਖ ਸਦਾ ਆਨੰਦ ਰਹੇ ਦਿਨ ਰਾਤੀ, ਗੁਣਵੰਤਿਆਂ ਪਾਸਾਰ। ਸੱਚਖੰਡ ਦਾ ਦੁਆਰਾ ਜਾ ਕੇ ਮੱਲਿਆ, ਬਈ ਬੰਦਗੀ ਕਰਕੇ ਵਾਹਿਗੁਰੂ ਦੀ। ਖੰਡ ਦਾ ਦੁਆਰਾ ਜਾ ਕੇ ਬੰਦਗੀ ਕਰਕੇ ਵਾਹਿਗੁਰੂ ਦੀ।
ਸੱਚਖੰਡ ਦਾ ਦੁਆਰਾ ਜਾ ਕੇ ਮੱਲਿਆ, ਬੰਦਗੀ ਕਰਕੇ ਵਾਹਿਗੁਰੂ ਦੀ। ਸੱਚਖੰਡ ਦਾ ਦੁਆਰਾ ਜਾ ਕੇ ਮੱਲਿਆ,
ਬੰਦਗੀ ਕਰਕੇ ਵਾਹਿਗੁਰੂ
ਵਾਹਿਗੁਰੂ ਦੀ। ਖੰਡ ਦਾ ਦੁਆਰਾ ਜਾ ਕੇ ਮੱਲਿਆ, ਬੰਦਗੀ ਕਰਕੇ ਵਾਹਿਗੁਰੂ ਦੀ। ਸੱਚਖੰਡ ਦਾ ਦੁਆਰਾ ਜਾ ਕੇ ਮੱਲਿਆ, ਬੰਦਗੀ ਕਰਕੇ ਵਾਹਿਗੁਰੂ ਦੀ।
ਸੱਚਖੰਡ ਦਾ ਦੁਆਰਾ ਜਾ ਕੇ ਬੰਦਗੀ ਕਰਕੇ ਵਾਹਿਗੁਰੂ। ਸੱਚਖੰਡ ਦਾ ਦੁਆਰਾ ਜਾ ਕੇ ਬੰਦਗੀ ਕਰਕੇ ਵਾਹਿਗੁਰੂ ਦੀ।
ਸੱਚਖੰਡ ਦਾ ਦੁਆਰਾ ਜਾ ਕੇ ਮੱਲਿਆ, ਬੰਦਗੀ ਕਰਕੇ ਵਾਹਿਗੁਰੂ ਦੀ। ਸੱਚਖੰਡ ਦਾ ਦੁਆਰਾ ਜਾ ਕੇ ਮੱਲਿਆ, ਬੰਦਗੀ ਕਰਕੇ ਵਾਹਿਗੁਰੂ ਦੀ। ਖੰਡ ਦਾ ਦੁਆਰਾ ਜਾ ਕੇ ਮੱਲਿਆ, ਬੰਦਗੀ ਕਰਕੇ ਵਾਹਿਗੁਰੂ ਦੀ। ਸੱਚਖੰਡ ਦਾ ਦੁਆਰਾ ਜਾ ਕੇ ਮੱਲਿਆ, ਬੰਦਗੀ ਕਰਕੇ ਵਾਹਿਗੁਰੂ ਦੀ।
ਆਓ ਅਰਦਾਸ ਕਰੀਏ ਬਾਬਾ ਮੋਹਨ ਸਿੰਘ ਜੀ ਮਹਾਂਪੁਰਖ ਲੰਗਰਾਂ ਵਾਲੇ, ਬਾਬਾ ਮਣੀ ਸਿੰਘ ਜੀ, ਸਾਰੇ ਵਿਹੰਗਮ ਜਿੰਨੇ ਵੀ, ਸਭਨਾਂ ਨੂੰ ਸਤਿਗੁਰੂ ਚੜ੍ਹਦੀਆਂ ਕਲਾ ਬਖਸ਼ਣ। ਇਹ ਮਹਾਂਪੁਰਖਾਂ ਦੀ ਚੱਲੀ ਪਰਪਾਟੀ, ਮਹਾਂਪੁਰਖਾਂ ਦੀ ਚੱਲੀ ਹੋਈ ਸੰਪਰਦਾਇ ਨੂੰ ਹੋਰ ਮਹਾਰਾਜ ਚਾਰ ਚਰਨ ਲਾਉਣ, ਸਾਰੀ ਸੰਗਤ ਪੂਰਾ ਪੂਰਾ ਸਹਿਯੋਗ ਦਿਓ। ਸਾਰੇ ਰਲ ਮਿਲ ਕੇ ਆਪਾਂ ਮਹਾਂਪੁਰਖਾਂ ਦੇ ਚੱਲੇ ਹੋਏ ਪੂਰਨਿਆਂ ਤੇ ਪਾਕ ਚੱਲ ਕੇ ਆਪਣੇ ਜੀਵਨ ਨੂੰ, ਰਹਿੰਦੇ ਨੂੰ ਜੀਵਨ ਨੂੰ ਪਵਿੱਤਰ ਔਰ ਸਫਲਾ ਕਰੀਏ। ਆਓ ਧਾਰ ਨਾਲ ਮੈਂ ਸਮਾਪਤੀ ਵੱਲ ਨੂੰ ਜਾਵਾਂ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ, ਇਹ ਮੁੜ ਮੁੜ ਆਉਣ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ।
ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ।
ਰੁੱਤਾਂ
ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ।
ਰੁੱਤਾਂ ਮੁੜ ਮੁੜ
ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ।
ਰੁੱਤਾਂ
ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ।
ਇੱਥੇ ਬੈਠਣਾ ਕਿਸੇ ਰਹਿਣਾ ਜੱਗ ਤੇ, ਰੁੱਤਾਂ ਤੇਰੀਆਂ ਆਈਆਂ ਸੋਹਣਿਆ। ਪਿਆਰਿਆ ਪਿਆਰਿਆ, ਰੁੱਤਾਂ ਮੁੜ ਮੁੜ ਆਉਣਗੀਆਂ। ਇੱਥੇ ਬੈਠਣਾ ਕਿਸੇ ਨੇ ਰਹਿਣਾ, ਮੇਲਾ ਬੰਦਿਆ ਕੋਈ
ਰੋਜ਼ ਦਾ
ਹੋ ਰਿਹਾ ਜਿਤਨਾ। ਹਰਿਆ ਨਿਤ ਨਾ
ਜਗਤ ਉੱਤੇ ਕੋਈ
ਮੇਲਾ ਬੰਦਿਆ ਕੋਈ ਰੋਜ਼ ਦਾ, ਉਹ ਖਾ ਕੇ ਉੱਡ ਗਈ। ਖਾ ਕੇ ਉੱਡ ਗਈ
ਬਰੋਲੇ ਬਣ ਕੇ ਵਈ ਸੋਨੇ ਦਿਆਂ ਮੰਦਰਾਂ ਦੀ,
ਉਹ ਜਿਹੜੇ ਉੱਡਣ ਜਿਹੜੇ ਉੱਡਣ
ਪਟੋਲਿਆਂ ਤੇ ਬੈਠ ਕੇ ਸਿੱਧੇ ਮਾਰੇ ਤੀਰ ਰੱਬ ਨੂੰ ਅੱਜ ਨਾਮ ਨਾ।
ਅੱਜ
ਨਾਮ ਨਾ ਉਹਨਾਂ ਦਾ ਕੋਈ ਜਾਣੇ, ਸੁਪਨੇ ਦੇ ਵਾਂਗ ਭੁੱਲ ਗਏ
ਉਹ ਸੋਹਣਾ ਯੂਸਫ। ਸੋਹਣਾ ਯੂਸਫ
ਸੀ ਪੁੱਤਰ
ਯੂਸੁਫ ਦਾ, ਮੁੱਲ ਪਿਆ ਸੂਤ ਦੀ ਉਹ ਐਨੇ ਚੱਲ ਗਏ, ਐਨੇ ਚੱਲ ਗਏ, ਅਸਾਂ ਵੀ ਤੁਰ ਜਾਣਾ ਪਿਆਰੇ, ਉਹ ਨਾ ਫੇਰ ਜੱਗ ਤੇ ਆਵਣਾ, ਆਵਣਾ।
ਇੱਕ ਦਿਨ ਦੁਨੀਆ ਨੂੰ ਉਹ ਛੱਡ ਜਾਵਣਾ।
Waheguru ji ਕਾ Khalsa, waheguru ਜੀ।